ਉਹ ਨਹੀਂ ਤੇਰੇ ਕੋਲ?
ਕੀ? ਸਕੇਲ? ਮੈਂ ਸਕੇਲ ਤਾਂ ਸਕੂਲੇ ਤੋਂ ਪਿਆ।
ਹੁਣ ਹੈ ਹੀ ਨਹੀਂ।
ਨਾ। ਇਹ ਰੂਟੀਨ ਦਾ ਕੰਮ ਕਰਨਾ ਪੈ ਗਿਆ ਸਕੇਲ ਵਾਲਾ। ਤੇ ਤਾਂ
ਰੁਕ, ਰੁਕ, ਰੁਕ। ਉਹ ਤਾਂ ਬੇਕਾਰ।
ਹਾਂ। ਇਹ ਡਿਜ਼ਾਈਨ ਸੋਹਣਾ। ਇਹ ਪੂਰਾ ਪਲੇਨ ਆ, ਇਹ ਉਧਰ ਮਤਲਬ।
ਇਹ ਵੀ ਚੱਲ ਤਾਂ ਜਾਊ, ਇਹਦਾ ਆਹ ਕੱਟ ਦਿੰਦੀ ਹਾਂ। ਇਹਨੂੰ ਸਾਂਭ ਕੇ ਰੱਖ ਲੈ ਅਗਲੇ ਫੇਰ।
ਅਗਲੇ ਐਕਟੀਵਿਟੀ ਲਈ ਪਤਾ ਕੀ ਦਿਮਾਗ ਚੱਲਦਾ। ਸਕੇਲ।
ਨਹੀਂ, ਆ ਲੈ।
ਕੀ? ਉਹ ਤਾਂ ਕੋਈ ਕਰਤਾ ਹੀ ਨਹੀਂ, ਬਹੁਤ ਛੋਟਾ ਕਰਤਾ ਹੋਣਾ ਇਹਨੂੰ।
ਇਹ ਸਕੂਲੇ ਬਣਾਉਣਾ?
ਹਾਂ।
ਇਹਨੂੰ ਇੰਨਾ ਫੋਲਡ ਕਾਸ ਨੂੰ ਕਰੀ ਜਾਂਦਾ?
ਫੇਰ ਖੋਲਣਾ, ਬੈਗ ਵਿੱਚ ਲੈ ਕੇ ਜਾਣਾ ਬਹੁਤ ਸੌਖਾ।
ਅੱਛਾ। ਆਹ ਵੱਧ ਵਧੀਆ।
ਕਿਹੜਾ?
ਛੱਡ, ਛੱਡ, ਛੱਡ ਦੇ।
ਚੱਲ ਬਈ, ਮੈਂ ਲੈ। ਨਹੀਂ, ਉਹਦੇ ਬੱਚੇ ਨਹੀਂ।
ਤੂੰ ਤਾਂ ਜਮਾ ਹੀ ਨਹੀਂ ਲੱਗਦਾ।
ਇਹ ਰੱਖ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਅੱਜ ਦਾ ਆਪਾਂ ਵਲੌਗ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੇਰੇ ਇੱਕ ਵਾਲੀ ਸਵੇਰ ਦੀ ਉਹ ਨਿਕਲੀ ਹੋਈ ਆ ਕੰਨ ਚੋਂ, ਹੁਣ ਇੱਕੋ ਦਮ ਦੇਖ ਕੇ ਫੇਰ ਹੌਲ ਜਿਹਾ ਪੈ ਗਿਆ। ਗਿਰੀ ਨਹੀਂ ਕਿਤੇ, ਟੈਨਸ਼ਨ ਨਾ ਲਿਓ, ਗਿਰੀ ਨਹੀਂ ਹੈਗੀ। ਉਹ ਰਾਤ ਬਿਸਤਰੇ 'ਚ ਪਈ ਪਈ ਦੇ ਖੁੱਲ ਗਈ ਤੇ ਫਿਰ ਮੈਂ ਚੱਕ ਕੇ ਸਾਂਭ ਲਈ, ਪਾਉਣੀ ਭੁੱਲ ਗਈ, ਇਹਨੂੰ ਖੋਲ੍ਹਣਾ ਭੁੱਲ ਗਈ ਤੇ ਦੂਜੀ ਨੂੰ ਪਾਉਣਾ ਭੁੱਲ ਗਈ। ਤੇ ਕਿਤੇ ਨਹੀਂ ਗਈ ਹੈਗੀ, ਆਪਣੇ ਕੋਲ ਹੀ ਹੈ, ਟੈਨਸ਼ਨ ਨਾ ਲਿਓ, ਤੇ ਖੋਈ ਨਹੀਂ ਗਈ। ਜੁਝਾਰ ਦਾ ਹੋ ਗਿਆ ਸੀ ਅੱਜ ਬੈਗ ਸਕੂਲ ਹੀ ਖਰਾਬ ਹੋ ਗਿਆ ਸੀ ਯਾਰ।
ਹਾਂ, ਮੈਂ ਪਾਇਆ ਹਨਾ, ਆਈ ਪਿਆ ਦੇਖ ਲੈ, ਆਈ ਪਿੱਛੇ ਨੂੰ ਦੇਖ ਟੂੰ।
ਬੈਗ। ਜਿੱਪ ਖਰਾਬ ਹੋ ਗਈ ਸੀ ਇਹਦੀ ਕੱਲ ਪਰਸੋਂ ਵੀ, ਮੈਂ ਤੇਲ ਤੂਲ ਲਾਇਆ ਸੀ ਬਟ ਉਹ ਨਹੀਂ ਠੀਕ ਹੋਈ। ਤੇ ਹੁਣ ਇਹ ਲੈ ਕੇ ਗਿਆ ਸੀ ਦੋਰਾਹੇ, ਗਰੰਟੀ ਵਾਲੇ ਬੈਗ ਹੁੰਦੇ ਨੇ।
ਉਹਦਾ ਕਰਵਾ ਕੇ ਲੈ ਕੇ ਆਏ ਨੇ ਜਿੱਪ ਠੀਕ। ਤੇ ਟਾਈਮ ਆ ਜਿਹੜਾ ਹੁਣ ਸ਼ਾਮ ਦੇ 6 ਵੱਜ ਗਏ ਤੇ ਹੁਣ ਹਾਲੇ ਮੈਂ ਸਬਜ਼ੀ ਕੱਟਣੀ ਆ ਤੇ ਬਣਾਉਣੀ ਆ, ਤੇ ਮੈਨੂੰ ਆਵਾਜ਼ ਬਣਾ ਜਾਵੇ ਵੀ ਗਾਂ ਦੀ ਧਾਰ ਚੋ ਦੇ, ਹਨਾ। ਪਤਾ ਨਹੀਂ ਉਹਨਾਂ ਨੂੰ ਪਤਾ ਹੀ ਹੋਊਗਾ ਵੀ ਇਹਦੇ ਕੋਲ ਵੀ ਟਾਈਮ ਨਹੀਂ ਹੈਗਾ, ਕਿਉਂਕਿ ਅੱਜ ਕੋਈ ਹੋਰ ਦਾਲਾਂ ਦੂਲਾਂ ਜਿਹੀਆਂ ਖਾ ਕੇ ਮਨ ਜਿਹਾ ਅੱਕਿਆ ਪਿਆ, ਬੱਚੇ ਵੀ ਨਹੀਂ ਖਾਂਦੇ ਹੈਗੇ। ਤੇ ਲੈ ਕੇ ਆਏ ਨੇ ਇਹ ਕੱਦੂ ਤੇ ਆਪਾਂ ਬਣਾਉਣੇ ਆ, ਕੱਟਦੇ ਆ ਪਹਿਲਾਂ।
ਤੇ ਲਓ ਜੀ, ਇੱਥੇ ਹੁਣ ਮੈਂ ਲੱਗੀ ਸਬਜ਼ੀ ਕੱਟਣ। ਆਪਾਂ ਸਬਜ਼ੀ ਕੱਟ ਕੇ ਜਲਦੀ ਜਲਦੀ ਇਹਨੂੰ ਤੜਕਾ ਲਾ ਲਈਏ, ਕਿਉਂਕਿ ਟਾਈਮ ਜਿਹੜਾ ਬਹੁਤ ਹੋਇਆ ਪਿਆ, ਬਹੁਤ ਹੀ ਜ਼ਿਆਦਾ। ਤੇ ਗੋਲ ਕੱਦੂ ਲਿਆਂਦੇ ਆ ਤੇ ਦੇਖੋ ਇਹ ਸਬਜ਼ੀ ਕਿੱਦਾਂ ਦੀ ਬਣਦੀ ਆ, ਟੇਸਟੀ ਬਣਦੀ ਆ ਜਾਂ ਕਿੱਦਾਂ ਦੀ ਬਣਦੀ ਆ। ਇਸ ਵਾਰ ਅਸੀਂ ਕੱਦੂ ਬਹੁਤ ਘੱਟ ਖਾਧਾ, ਬਹੁਤ ਹੀ ਘੱਟ। ਮੁੱਲ ਦਾ ਤਾਂ ਮੇਰੇ ਖਿਆਲ ਨਾਲ ਇੱਕ ਦੋ ਵਾਰੀ ਉਹ ਆਇਆ ਹਾਲੇ ਤੱਕ। ਘਰ ਦੇ ਕੱਦੂ ਆਪਣੇ ਲੱਗੇ ਹੀ ਨਹੀਂ ਗੇ, ਸਮਝ ਲਓ ਨਾ ਦੇ ਬਰਾਬਰ ਖਾਧਾ। ਤੇ ਹੁਣ ਕਹਿੰਦੇ ਆ ਇਹ, ਕਹਿੰਦੇ ਸ਼ਾਇਦ ਵੀ ਹੁਣ ਲੱਗਣ ਲੱਗ ਜਾਣ ਅੱਲਾ, ਹਨਾ, ਪਛੇਤੀਆਂ ਜੀਆਂ। ਚਲੋ ਵਧੀਆ ਹੀ ਆ ਜੇ ਲੱਗਣ ਤਾਂ, ਘਰ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੁੰਦੀ ਹੈ। ਤੇ ਕੁਛ ਸਾਨੂੰ ਆਦਤ ਵੀ ਆ, ਹਨਾ, ਘਰ ਦੀ ਸਬਜ਼ੀ ਖਾਣ ਦੀ, ਬੱਚੇ ਵੀ ਖਾ ਲੈਂਦੇ ਆ ਉਹਨੂੰ ਤਾਂ। ਇਹਨੂੰ ਤਾਂ ਹੁਣ ਪਤਾ ਨਹੀਂ ਪਰਮ ਨੇ ਖਾਣੀ ਆ ਜਾਂ ਨਹੀਂ ਖਾਣੀ, ਪਤਾ ਨਹੀਂ, ਮੈਨੂੰ ਨਹੀਂ ਪਤਾ ਖਾਣਗੇ ਜਾਂ ਨਹੀਂ ਖਾਣਗੇ। ਤੇ ਚਲੋ ਜੀ, ਜਲਦੀ ਜਲਦੀ ਸਬਜ਼ੀ ਕੱਟ ਕੇ ਇਹਨੂੰ ਤੜਕਾ ਤੁੜਕਾ ਲਾ ਲਈਏ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬੈਲ ਵਾਲਾ ਬਟਨ ਜਿਹੜਾ ਦਬਾਉਣਾ ਨਾ ਭੁੱਲਿਓ। ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਤੁਸੀਂ ਸਭ ਤੋਂ ਪਹਿਲਾਂ ਵਾਚ ਕਰੋ। ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਆ ਤੁਹਾਨੂੰ, ਠੀਕ ਹੈ ਜੀ। ਤੇ ਇੱਕ ਕਮੈਂਟਸ ਤੁਹਾਡਾ ਨਾ ਵਧੀਆ ਡੋਜ਼ ਦਾ ਕੰਮ ਕਰਦਾ, ਤੇ ਪਲੀਜ਼ ਕਮੈਂਟ ਕਰਨਾ ਨਾ। ਤੇ ਹਾਂਜੀ, ਤੁਸੀਂ ਆਪਣਾ ਪਿਆਰਾ ਜਿਹਾ ਕਮੈਂਟਸ ਕਰਨਾ ਨਾ ਭੁੱਲਿਓ, ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਤੇ। ਤੇ ਇੱਦਾਂ ਵਧੀਆ ਨਹੀਂ ਲੱਗਦਾ ਹੈਗਾ, ਤੇ ਮੈਂ ਕਹਿੰਦੀ ਨਹੀਂ ਹੈਗੀ ਤੇ ਤੁਸੀਂ ਕਮੈਂਟਸ ਕਰਨ ਨੂੰ ਹਟ ਜਾਂਦੇ ਹੋ, ਇੱਦਾਂ ਨਾ ਕਰਿਆ ਕਰੋ। ਪਲੀਜ਼ ਆਪਣਾ ਇੱਕ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਕਮੈਂਟਸ ਕਰਦੇ ਹੋ, ਦਿਲ ਖੁਸ਼ ਹੋ ਜਾਂਦਾ ਹੈ ਤੁਹਾਡੇ ਕਮੈਂਟਸ ਪੜ੍ਹ ਕੇ, ਹੈ ਨਾ। ਤੇ ਇੱਥੇ ਮੈਂ ਸਬਜ਼ੀ ਨੂੰ ਤੜਕਾ ਲਾਤਾ ਸੀ, ਸਬਜ਼ੀ ਆਪਣੀ ਰਿੱਝਣੀ ਰੱਖੀ ਹੋਈ ਆ ਤੇ ਆਟਾ ਗੁੰਨ ਲਿਆ ਸੀ। ਹੁਣ ਮੈਂ ਬਾਲਟੀ ਦੇ ਵਿੱਚੋਂ ਦੁੱਧ ਕੱਢ ਰਹੀ ਹਾਂ। ਵਿੱਚ ਦੀ ਉਹ ਹੋ ਗਿਆ ਸੀਗਾ, ਮੈਨੂੰ ਫੋਨ ਕਾਲ ਆ ਗਈ ਸੀ, ਉਹਦੇ ਕਰਕੇ ਵੀਡੀਓ ਨਹੀਂ ਬਣੀਗੀ, ਹੈ ਨਾ। ਤੇ ਫਿਰ ਨਾਲ ਦੀ ਨਾਲ ਮੈਂ ਤੜਕਾ ਤੁੜਕਾ ਲਾ ਲਿਆ ਤੇ ਨਾਲ ਦੀ ਨਾਲ ਆਪਾਂ ਨੇ ਜਿਹੜਾ ਸਾਰਾ ਕੰਮ ਕਰ ਲਿਆ। ਨਾਲ ਦੀ ਨਾਲ ਮੈਂ ਫੋਨ 'ਤੇ ਗੱਲ ਕਰ ਲਈ ਤੇ ਨਾਲੇ ਗੱਲ ਵੀ ਹੋ ਗਈ ਤੇ ਆਪਣਾ ਟਾਈਮ ਵੀ ਜਿਹੜਾ ਨਹੀਂ ਖਰਾਬ ਹੋਇਆਗਾ। ਤੇ ਲਓ ਜੀ, ਇੱਥੇ ਹੁਣ ਮੈਂ ਦੁੱਧ ਕੱਢ ਕੇ ਬਾਲਟੀ ਧੋ ਦੂੰਗੀ। ਤੇ ਵੀਡੀਓ ਪਤਾ ਨਹੀਂ ਕਿੰਨੇ ਦਿਨ ਹੋ ਗਏ ਆ, ਹਨਾ, ਬਈ ਪਤਾ ਨਹੀਂ ਸਮਝ ਨਹੀਂ ਲੱਗਦੀ ਹੈਗੀ, ਮੇਰੇ ਤੋਂ ਵੀਡੀਓ ਨਹੀਂ ਬਣਦੀ। ਸਵੇਰੇ ਸਵੇਰੇ ਮੇਰੇ ਵਿੱਚ ਐਨਰਜੀ ਜਿਹੜੀ ਹੁੰਦੀ ਹੋਈ ਨਹੀਂ, ਮੈਂ ਇੱਕ ਉਹ ਨਹੀਂ ਹੁੰਦਾ ਹੈਗਾ ਵੀ ਮਤਲਬ ਧੱਕੇ ਨਾਲ ਕੰਮ ਕਰਨਾ, ਹਨਾ। ਕਿੰਨੇ ਦਿਨ ਹੋ ਗਏ ਮੈਂ ਆਪਦੇ ਆਪ 'ਚ ਵੀ ਸੋਚ ਸੋਚ ਕੇ ਹੈਰਾਨ ਆ ਵੀ ਮੇਰੇ ਤੋਂ ਕੰਮ ਕਿਉਂ ਨਹੀਂ ਹੁੰਦਾ, ਕੀ ਹੋ ਗਿਆ ਮੈਨੂੰ, ਹਨਾ।
ਸਮਝ ਨਹੀਂ ਲੱਗਦੀ ਕਿ ਡਾਕਟਰ ਦੇ ਗਏ ਸੀਗੇ, ਡਾਕਟਰ ਨੇ ਦਵਾਈ ਵਗੈਰਾ ਦਿੱਤੀ ਆ ਤੇ ਦਵਾਈ ਖਾ ਲਓ ਸੌਂ ਜਾਓ, ਦਵਾਈ ਖਾ ਲਓ ਸੌਂ ਜਾਓ, ਬਸ ਆਹ ਕੰਮ ਹੋਇਆ ਪਿਆ। ਤੇ ਇੱਥੇ ਵੀ ਆ ਗਏ ਸੀਗੇ, ਡੈਰੀ ਦੁੱਧ ਪਾ ਕੇ ਆਏ ਸੀ, ਬੈਠ ਕੇ ਪਾਣੀ ਪੀਤਾ ਤੇ ਨਾਲ ਦੀ ਨਾਲ ਅਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਦੇ ਹੁੰਦੇ ਹਾਂ, ਉਹ ਵੀ ਕਰੀਆਂ। ਤੇ ਇੱਥੇ ਖੜ੍ਹ ਕੇ ਵੀ ਇਹ ਮੇਰੇ ਨਾਲ ਗੱਲ ਕਰਦੇ ਸੀਗੇ, ਪਤਾ ਨਹੀਂ ਕੀ ਮੇਰੇ ਤੋਂ ਪੁੱਛਦੇ ਸੀਗੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਨਾਲ ਦੀ ਨਾਲ ਇਹਨਾਂ ਨਾਲ ਵੀ ਕਰ ਲਈ ਤੇ ਨਾਲ ਦੀ ਨਾਲ ਆਪਾਂ ਕੰਮ ਵੀ ਕਰ ਲਿਆ ਆਪਣਾ, ਕਿਉਂਕਿ ਸ਼ਾਮ ਦੇ ਟਾਈਮ ਹਨੇਰਾ ਜਿਹੜਾ ਹੁਣ ਜਲਦੀ ਹੋ ਜਾਂਦਾ ਆ ਤੇ ਉਹਦੇ ਕਾਰਨ ਕਿਸੇ ਦੇ ਵੀ ਕੋਲ ਟਾਈਮ ਨਹੀਂ ਹੈਗਾ ਵੀ ਆਪਾਂ ਖੜੀਏ ਬੈਠੀਏ ਹੈ ਨਾ, ਗੱਲਾਂ ਬਾਤਾਂ ਕਰੀਏ। ਤੇ ਇੱਥੇ ਹੁਣ ਮੈਂ ਰੋਟੀ ਬਣਾਉਂਗੀ, ਰੋਟੀ ਬਣਾ ਕੇ ਫਿਰ ਆਪਾਂ ਚੱਲਦੇ ਹਾਂ ਕਮਰੇ ਦੇ ਵਿੱਚ, ਰੋਟੀਆਂ ਖਾਂਦੇ ਹਾਂ। ਤੇ ਜਿੰਨੀ ਕੁ ਵੀ ਵੀਡੀਓ ਮੇਰੇ ਤੋਂ ਬਣਦੀ ਆ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰ ਦਿੰਦੀ ਹੁੰਦੀ ਹਾਂ, ਤੇ ਪਲੀਜ਼ ਤੁਸੀਂ ਵੀ ਹੈ ਨਾ ਸਪੋਰਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਤੇ ਆਪਣਾ ਪਿਆਰਾ ਜਿਹਾ ਕਮੈਂਟਸ, ਮੈਂ ਫਿਰ ਕਹਿ ਦਿੰਦੀ ਹਾਂ ਤੁਹਾਨੂੰ, ਰਿਕੁਐਸਟ ਹੀ ਆ ਮੇਰੀ, ਕਮੈਂਟਸ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੁੰਦੀ ਆ। ਠੀਕ ਹੈ ਜੀ। ਤੇ ਸਬਜ਼ੀ ਇੱਥੇ ਆਪਣੀ ਬਣ ਗਈ, ਗੈਸ ਮੈਂ ਬੰਦ ਕਰਤਾ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਕੇ ਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਸਬਜ਼ੀ। ਸਬਜ਼ੀਆਂ ਸੁਬਜ਼ੀਆਂ ਤੋਂ ਤਾਂ ਬਸ ਮਨ ਹੀ ਮੁੜਿਆ ਪਿਆ ਹੁਣ ਤਾਂ। ਇੱਕ ਰੁੱਤ ਇਹੋ ਜਿਹੀ ਆ ਜਾਂਦੀ ਆ ਤੇ ਇੱਕ ਉੱਪਰੋਂ ਉਹ ਹੋ ਜਾਂਦਾ ਆ, ਕੁਛ ਵੀ ਟੇਸਟ ਜਿਹਾ ਚੇਂਜ ਕਰਨ ਨੂੰ ਦਿਲ ਕਰਦਾ ਵੀ ਹੁਣ ਤਾਂ ਕਦੋਂ ਸਾਗ ਆ ਜੇ, ਬਸ ਸਾਗ ਆ ਜਾਵੇ, ਸਾਗ ਖਾਣ ਨੂੰ ਦਿਲ ਕਰਦਾ ਜਾਂ ਫਿਰ ਸਾਗ ਤੋਂ ਵੀ ਮਨ ਅੱਕ ਜਾਊਗਾ ਹੈ ਨਾ, ਸਾਗ ਖਾ ਖਾ ਕੇ। ਤੇ ਲਓ ਜੀ, ਹੁਣ ਮੈਂ ਬਣਾ ਲੂੰਗੀ ਫੁਲਕੇ। ਦਿਨ ਦੇ ਵਿੱਚ ਤਾਂ ਮੈਨੂੰ ਇੱਦਾਂ ਲੱਗੀ ਜਾਂਦਾ ਹੁੰਦਾ ਆਪਣੇ ਆਪ ਨੂੰ ਵੀ ਪਤਾ ਨਹੀਂ ਮੈਨੂੰ ਕੀ ਹੋਇਆ ਹੋਇਆ, ਕੀ ਹੋਇਆ ਹੋਇਆ, ਸਮਝ ਹੀ ਨਹੀਂ ਲੱਗਦੀ ਗੀ। ਤੇ ਬਹੁਤ ਕੋਸ਼ਿਸ਼ ਕਰਦੀ ਹਾਂ ਮੈਂ ਹੈ ਨਾ ਵੀ ਮੈਂ ਮਤਲਬ ਕੰਮ ਕਰਾਂ, ਜਲਦੀ ਜਲਦੀ ਕਰਾਂ, ਬਟ ਹੁੰਦਾ ਹੀ ਨਹੀਂ ਗਾ, ਪਤਾ ਨਹੀਂ ਸਮਝ ਨਹੀਂ ਲੱਗਦੀ ਹੈਗੀ। ਬਹੁਤ ਕੋਸ਼ਿਸ਼ ਕਰੀਦੀ ਆ ਵੀ ਹੈ ਨਾ, ਫਿਰ ਵੀ ਮੈਂ ਜਾਣੀ ਕਰੀ ਤਾਂ ਜਾਂਦੀ ਹਾਂ ਵੀ ਪੂਰੇ ਦਿਨ ਦੇ ਵਿੱਚ ਮੇਰੇ ਤੋਂ ਮਤਲਬ ਦੋ ਤਿੰਨ ਕੁ ਕੰਮ ਨੇ ਜਿਹੜੇ ਮਤਲਬ ਮੇਨ ਜ਼ਰੂਰੀ ਹੁੰਦੇ, ਮੇਰੇ ਤੋਂ ਉਹੀਓ ਹੁੰਦੇ ਆ, ਪਤਾ ਨਹੀਂ ਕੀ ਹੋਇਆ ਹੋਇਆ। ਤੇ ਇਹ ਸੀਗਾ ਰੱਖੜੀਆਂ ਤੋਂ ਦੂਜੇ ਦਿਨ ਦਾ ਵਲੋਗ ਹੈ ਨਾ। ਤੇ ਬਸ ਤੁਹਾਨੂੰ ਪਤਾ ਹੀ ਆ, ਫਿਰ ਮੈਂ ਗਈ ਤੇ ਮੈਂ ਥੱਕ ਗਈ, ਇੰਨੇ 'ਚ ਮੈਂ ਤਾਂ ਬਹੁਤ ਥੱਕ ਜਾਂਦੀ ਹਾਂ, ਜਿਵੇਂ ਮੈਂ ਪਤਾ ਨਹੀਂ ਉੱਥੇ ਜਾ ਕੇ ਕਿੰਨਾ ਕੰਮ ਕਰਕੇ ਆਈ ਹਾਂ। ਤੇ ਲਓ ਜੀ, ਇੱਥੇ ਹੁਣ ਮੈਂ ਰੋਟੀ ਬਣਾ ਲਈ। ਰੋਟੀ ਬਣਾ ਕੇ ਹੁਣ ਮੈਂ ਪਾਉਣ ਲੱਗੀ ਸੀ, ਬੱਚਿਆਂ ਨੇ ਤਾਂ ਨਾਲ ਦੀ ਨਾਲ ਖਾ ਲਈ ਸੀਗੀ, ਨਖਰੇ ਨੁਖਰੇ ਜਿਹੇ ਮਾਰ ਕੇ ਉਹ ਖਾਂਦੇ ਸੀ ਅੰਦਰ। ਤੇ ਇੱਥੇ ਹੁਣ ਅਸੀਂ ਦੋਨੋਂ ਮੀਆਂ ਬੀਬੀ ਰਹਿੰਦੇ ਹਾਂ ਰੋਟੀ ਖਾਣ ਤੋਂ, ਤੇ ਮੈਂ ਇੱਕੋ ਕੌਲੀ ਦੇ ਵਿੱਚ ਸਬਜ਼ੀ ਪਾ ਲੈਣੀ ਆ, ਕਿਉਂਕਿ ਸੁੱਕੀ ਸਬਜ਼ੀ ਆਪਾਂ ਰੋਟੀ 'ਤੇ ਧਰ ਕੇ ਖਾ ਲੈਣੀ ਆ। ਉਹਨਾਂ ਨੂੰ ਕੌਲੀ ਦੇ ਦਾਂਗੀ, ਮੈਂ ਰੋਟੀ ਧਰ ਕੇ ਖਾ ਲੂੰਗੀ।
ਤੇ ਕਮਰੇ 'ਚ ਜਾ ਕੇ ਬੈਠ ਕੇ ਏਸੀ 'ਚ ਰੋਟੀ ਖਾਂਦੇ ਹਾਂ। ਬਸ ਥੋੜ੍ਹੀ ਜਿਹੀ ਖਾਵਾਂਗੇ, ਮੇਰੇ ਤੋਂ ਵੀ ਨਹੀਂ ਇੰਨੀ ਜ਼ਿਆਦਾ ਖਾਧੀ ਜਾਂਦੀ। ਇਹ ਵੀ ਬਸ ਸਾਡੇ ਐਵੇਂ ਕਹੀਏ ਸਬਜ਼ੀ ਸੁਬਜ਼ੀ ਦੇ ਖੁਰਾਕ ਤਾਂ ਸਾਡੀ ਸਾਰਿਆਂ ਦੀ ਉਹ ਬਹੁਤ ਘੱਟ ਆ। ਇਹ ਨਹੀਂ ਹੈਗਾ ਵੀ ਅਸੀਂ ਕੌਲੀਆਂ ਭਰ ਭਰ ਕੇ ਖਾਂਦੇ ਹਾਂ, ਪਤਾ ਨਹੀਂ ਕੀ ਆ ਸਾਡੇ ਵਿੱਚ ਇਹ ਬਹੁਤ ਆ ਵੀ ਅਸੀਂ ਸਬਜ਼ੀ ਬਹੁਤ ਘੱਟ ਖਾਂਦੇ ਹਾਂ। ਅਤੇ ਇੱਥੇ ਆਹ ਲਿਆਂਦੇ ਸੀਗੇ ਇਹਨਾਂ ਨੇ ਸੁੱਕੇ ਆਮਲੇ, ਹੈ ਨਾ। ਇਹ ਮੇਰੇ ਹਸਬੈਂਡ ਮੇਰੇ ਵੈਦ ਨੇ, ਬਸ ਇਹ ਵੈਦ ਮੇਰੇ ਹੀ ਨੇ, ਹੋਰ ਕਿਸੇ ਦੇ ਵੈਦ ਨਹੀਂ ਹੈਗੇ। ਇਹ ਮੇਰੇ 'ਤੇ ਹੀ ਆਪਦੀ ਵੈਦਗਿਰੀ ਝਾੜਦੇ ਆ ਸਾਰੀ ਦੀ ਸਾਰੀ। ਮੈਨੂੰ ਕਹਿੰਦੇ ਸੀ ਪਤਾ ਨਹੀਂ ਕਿੱਦਾਂ ਕਰਕੇ ਖਾ ਲਿਆ ਕਰੀਂ, ਕੀ ਕੀ ਲਿਆਂਦਾ ਇਹਨਾਂ ਨੇ। ਇੱਕ ਤਾਂ ਲਿਆਂਦੀ ਸੀਗੀ ਪੀਸੀ ਹੋਈ ਸੌਂਫ ਵੈਦਾਂ ਦਿਓ, ਅਤੇ ਇੱਕ ਸੀਗੇ ਸੁੱਕੇ ਆਮਲੇ, ਅਤੇ ਇੱਕ ਸੀਗੀ ਮਿਸ਼ਰੀ, ਹੈ ਨਾ, ਵੀ ਤੂੰ ਇਹ ਖਾ ਲਿਆ ਕਰ, ਵੀ ਦਵਾਈਆਂ ਦਵੂਈਆਂ ਦਾ ਖਹਿੜਾ ਛੱਡ ਦੇ ਹੁਣ, ਇੰਨੀਆਂ ਦਵਾਈਆਂ ਬਹੁਤ ਖਾ ਲਈਆਂ, ਖਾਧੀਆਂ ਵੀ ਨਹੀਂ ਜਾਂਦੀਆਂ ਮੇਰੇ ਤੋਂ, ਹੈ ਨਾ। ਅਤੇ ਹੁਣ ਇਹ ਲਿਆਂਦੇ ਆ, ਆਪਾਂ ਇਹ ਟਰਾਈ ਕਰਕੇ ਦੇਖਦੇ ਹਾਂ ਇਹਨਾਂ ਦਾ ਐਕਸਪੈਰੀ ਉਹ ਕੀ ਹੁੰਦਾ, ਐਕਸਪੀਰੀਅੰਸ ਕਰਕੇ ਦੇਖਦੇ ਹਾਂ ਵੀ ਕਿੱਦਾਂ ਦਾ ਰਹੂਗਾ। ਜਿੱਦਾਂ ਦਾ ਵੀ ਰਿਹਾ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਵੈਸੇ ਵੀ ਆਮਲਾ ਤਾਂ ਬਹੁਤ ਵਧੀਆ ਹੁੰਦਾ ਸਿਹਤ ਲਈ, ਹੈ ਨਾ। ਜਿੱਦਾਂ ਮੇਰੇ ਵਾਲ ਬੋਲ ਟੁੱਟਦੇ ਟੁੱਟਦੇ ਆ, ਆਪਾਂ ਖਾ ਕੇ ਦੇਖਾਂਗੇ ਇਹਨਾਂ ਨੂੰ ਵੀ ਕਿੱਦਾਂ ਦੇ ਆ। ਹੁਣ ਅਸੀਂ ਖਾ ਕੇ ਦੇਖਦੇ ਸੀ ਵੀ ਸੁੱਕਾ ਆਮਲੇ ਦਾ ਟੇਸਟ ਕਿੱਦਾਂ ਦਾ ਹੁੰਦਾ ਆ। ਮਿੱਠੇ ਸੀਗੇ, ਇੱਦਾਂ ਜਿਵੇਂ ਉਹ ਨਹੀਂ ਹੁੰਦੀਆਂ ਹੈਗੀਆਂ ਆਪਾਂ ਬਚਪਨ ਦੇ ਵਿੱਚ ਖਾਂਦੇ ਹੁੰਦੇ ਸੀਗੇ ਸੰਤਰੇ ਵਾਲੀਆਂ ਟੌਫੀਆਂ, ਜਿਨ੍ਹਾਂ ਨੂੰ ਕਹਿੰਦੇ ਸੰਤਰੇ ਵਾਲੀਆਂ, ਉੱਦਾਂ ਦਾ ਇਹਨਾਂ ਦੀ ਸ਼ੇਪ ਸੀਗੀ ਅਤੇ ਟੇਸਟ ਆਮਲਾ ਸੀ ਅਤੇ ਆਮਲੇ ਦਾ ਹੀ ਹੋਣਾ, ਹੈ ਨਾ। ਬਹੁਤ ਵਧੀਆ ਸੀਗੇ, ਮਿੱਠੇ ਮਿੱਠੇ ਜਿਹੇ। ਅਸੀਂ ਖਾ ਕੇ ਦੇਖੇ ਅਤੇ ਫਿਰ ਮੈਂ ਬਸ ਰੂਮ 'ਚ ਲੈ ਗਏ ਸੀ। ਇਹ ਕਹਿੰਦੇ ਰੋਟੀ ਤੋਂ ਬਾਅਦ ਖਾ ਕੇ ਦੇਖਾਂਗੇ, ਵੀ ਖਾਣੇ ਸਟਾਰਟ ਕਰਨੇ ਆ, ਮਤਲਬ ਖਾ ਕੇ ਦੇਖਾਂਗੇ ਨਹੀਂ, ਵੀ ਰੋਟੀ ਤੋਂ ਬਾਅਦ ਇਹ ਖਾਣੇ ਸ਼ੁਰੂ ਕਰ, ਵੀ ਰੋਟੀ ਤੋਂ ਬਾਅਦ ਖਾ ਲਿਆ ਕਰੀਂ। ਲਓ ਜੀ, ਚੱਲਦੇ ਹਾਂ ਰੂਮ ਦੇ ਵਿੱਚ।
ਲਓ ਜੀ, ਰੋਟੀ ਖਾ ਲਈਏ। ਟਾਈਮ ਕਿੰਨਾ ਹੋ ਗਿਆ? 8:30 ਹੋ ਗਏ। ਆਹ ਹੈਗੀ ਮੇਰੀ ਦਵਾਈ, ਰੋਟੀ ਤੋਂ ਬਾਅਦ ਖਾਣੀ ਹੈ, ਰੋਟੀ ਤੋਂ ਪਹਿਲਾਂ ਟੇਸਟ ਕਰਕੇ ਦੇਖੀ ਆ। ਸਾਡੇ ਘਰ ਦੇ ਵੈਦ ਸਾਹਿਬ ਨੇ ਮੇਰੇ ਤੇ ਬਹੁਤ ਪਰਮ ਕਰਕੇ ਆ ਜਾ ਪੁੱਤ ਸੋਹਣੀ ਬੁਗੜੀ
ਪੱਖਾ ਬੰਦ ਕਰੇ।
ਪੈਗ ਨਾ ਲਾਇਆ ਕਰ।
ਹੈ।
ਆ ਥੱਪੜ ਕੰਨ ਤੇ ਜੜਾਂ ਚ ਮਾਰਨਾ ਤੇਰੇ।
ਕੀ ਨਾ ਲਾਇਆ ਕਰ
ਮਾਲ ਘੱਟ ਕਰਿਆ।
ਹਟ ਤੇਰੀ। ਓਹੋ ਐ ਕਰ ਪਰਮ, ਤੇ ਡੈਡੀ ਵਾਲਾ ਫੋਨ ਲੈ ਕੇ ਆ, ਲੈੜ ਵਾਲਾ ਆ ਪਈਆਂ ਨੇ ਐੜਾਂ।
ਆ ਪਈਆਂ ਨੇ।
ਜਾ ਤੇ ਰੋਟੀ ਉਹ ਨਹੀਂ ਖਾਧੀ ਗਈ, ਬੂ ਮੈਂ ਮਰ ਜਾ। ਉਹਨੇ ਕਹਿਤਾ, ਮੈਂ ਕਿਹਾ ਵੀ ਸਾਰੀ ਸਬਜ਼ੀ ਖਾ ਲਈ, ਤੈਨੂੰ 10 ਰੁਪਏ ਦੇ ਕੁਰਕੁਰੇ ਲਿਆ ਕੇ ਦਊਂ।
ਬਾਹਰ ਕਰ ਕਰ
ਬਾਜ ਘੱਟ ਕਰ, ਮੈਨੂੰ ਕਾਪੀਰਾਈਟ ਆ ਜਾਊ।
ਬੰਦ ਕਰ ਦੇ।
ਇਹਨੇ ਕਹਤਾ, ਕਹਿੰਦਾ ਮੈਂ ਤੈਨੂੰ 50 ਰੁਪਏ ਦਊਂ, ਖਾਈ ਨਾ। ਉਹਨੇ ਸੱਚੀ ਨਹੀਂ ਖਾਧੀ ਗੀ।
ਲਾ ਓਏ, ਹੁਣ ਚੰਗੇ ਮਾਂ ਦਾ ਬਥੇਰੀਆਂ ਗਾੜਨਾ।
ਐਡਸ ਲਾ ਦੇ। ਹਾਏ ਓਏ ਰੱਬਾ, 8:30 ਹੋ ਗਏ।
ਨਾ ਤੇਰੇ ਸਬਜ਼ੀ ਲੜਦੀ ਆ, 60 ਰੁਪਏ ਕਿਲੋ ਆ।
ਇਹਨੇ ਅੰਬ ਦੇ ਅਚਾਰ ਨਾਲ ਰੋਟੀ ਖਾਧੀ ਹੈ। ਹੈ ਅੱਛਾ, ਵੀ ਕਾਹਤੇ ਦੱਸਤਾ ਡੈਡੀ ਨੂੰ ਹੈ? ਹਾਂ,
ਵੀਡੀਓ ਚ ਕਹਿੰਦਾ।
ਅੱਛਾ, ਵੀਡੀਓ ਚ ਕਾਹਤੇ ਦੱਸਦੇ ਆ? ਦੱਸੂਗੀ। ਆਹਾ, ਮੇਰੇ ਬੱਚੇ ਕੋਈ ਸਬਜ਼ੀ ਨਹੀਂ ਖਾਂਦੇ, ਅੱਜ 1000 ਦੀ ਰੋਟੀ ਦੇ ਲਓ ਸਬੂਤ।
ਲੋਕਾਂ ਦੇ ਬੱਚੇ ਦੇਖ ਲੈ ਚੂੰਗਦੇ ਨਹੀਂ।
ਜਿੰਨੀ ਸਾਡੇ ਮਤਲਬ ਨਿਆਣੇ, ਦੋਨਾਂ ਨਿਆਣਿਆਂ ਦੀ ਖੁਰਾਕ 10-12 ਦਿਨਾਂ ਦੀ ਆ, ਲੋਕਾਂ ਦੀ ਤਾਂ ਇੱਕ ਦਿਨ ਦੀ ਹੋ।
ਉਨੀ ਸਾਡੀ ਮੱਝ।
ਉਨੀ ਸਾਡੀ ਮੱਝ ਦੀ ਨਹੀਂ ਸਾਡੇ ਤਾਂ।
ਪਾਣੀ ਦੋ।
ਪਾਣੀ ਪਰਮ ਸੇਵਾ 'ਚ ਹਾਜ਼ਰ ਹੋ। ਚਲੋ ਜੀ।
ਗਲਾਸ ਲੈ ਉਹ ਤਾਂ ਪਿਆ ਪਿੱਛੇ ਬੁੱਝੜਾ ਜੇ ਆ।
ਓਏ ਹੱਲ ਸੁਣ ਲਓ, ਆ ਸਾਡੇ ਘਰ ਬੋਲੀ ਆ, ਆਹ ਇੱਕ ਦੂਜੇ ਦੀ ਇੱਜ਼ਤ ਆ। ਉਹ ਕਹਿੰਦੇ ਨਹੀਂ ਹੈਗੇ ਤੈਨੂੰ ਘਰੇ ਨਿਕਨੇਮ ਕੀ ਆ? ਬੁੱਝੜ ਬੁੱਝੜਾ।
ਇਹਦਾ
ਇਹਦਾ ਇਹਦਾ ਕੀ ਆ?
ਅੱਜ ਆਪੇ ਤਾਂ ਰੋਟੀ ਖਾਣੀ ਹੁੰਦੀ।
ਇਹਦਾ ਕੀ ਆ?
ਹੁਣ ਤੇ ਮੈਂ ਪੋਸਟ ਤੇ।
ਅੱਛਾ, ਜੇ ਮੈਂ ਬੋਲਤਾ ਕਹਿੰਦਾ ਵੀਡੀਓ 'ਚ ਫਿਰ ਔਖਾ ਹੋ ਜੂ ਕੰਮ।
ਰੋਟੀ ਖਾਣੀ ਹੁੰਦੀ।
ਚੱਲ ਚੋ ਹਜ਼ਾਰ ਦਾ ਤਾਂ ਪਤਾ ਲੱਗ ਗਿਆ ਨਾ।